हर पींदा हरे माता अपनी आजादी को हम हर किस मिटा सकते नहीं सर झुका सकते हैं लेकिन सर झुका सकते नहीं

ਡਿਵਸ ਜਿਹੜਾ ਆਉਣ ਵਾਲਾ ਹੈ ਉਹਦੇ ਤੇ ਅੱਜ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਜ਼ਿਲ੍ਹਾ ਅਧਿક્ષਕ ਡਾਕਟਰ ਰਵਿੰਦਰ ਸਿੰਘ ਸੰਧੂ ਜੀ ਦੇ ਅਧਿxtਾਰੇ ਵਿੱਚ ਅਸੀਂ ਅੱਜ ਇਹ ਕੈਂਡਲ ਮਾਰਚ ਲਾਰੈਂਸ ਰੋਡ ਤੇ ਜਿਹੜਾ ਉਹ ਉਹਦੇ ਪਾਗ ਲੈ ਰਹੇ ਆਂ ਔਰ ਨਾਲ ਹੀ ਇਸ ਕੌਨਸਟੈਂਸੀ ਦੇ ਇੰਚਾਰਜ ਜਿਹੜਾ ਨਾਰਥ ਵੀ ਸੁਵਿੰਦਰ ਸਿੰਘ पिंटू जी भी खड़े हैं गफ्तर रामचावला जी भी खड़े हैं गौतम अरोड़ा जी भी खड़े हैं अलका जी जेड़े महिला मोर्चा दे प्रांत और सूरज जी मेरे छोटे भाई जेड़े भाजपा दे सचिव ने वो भी उपस्थित ने अलका जी जेड़े महिला मोर्चा उपाध्यक्ष हैं और भाजपा कार्यकर्ता और मातृशक्ति आज इकट्ठे हुए हैं क्योंकि भारत दे शहीदा ने अपने प्राण न्योछावर करके अठारह तो एक क्रांति शुरू हुई थगी और लक्ष्मीबाई तात्या टोपे और उसके बाद महात्मा गांधी जी और महात्मा गांधी जी सरदार पटेल जी और लाला लाजपत राय जी शहीद भगत सिंह जी शहीद राजगुरु जी शहीद सुखदेव जी शहीद उधम सिंह जी कुर्बानियां करके आज असी आजादी दिया ਆਵਾਵਾ ਮਾਨ ਰਹੇ ਆ ਔਰ ਸਾਡੇ ਪ੍ਰਧਾਨ ਮੰਤਰੀ ਉਜਸੀ ਤਪਸੀ ਜਿਸ ਅਸੀਂ ਮੋਦੀ ਜੀ ਨੇ 75 ਸਾਲ ਦੀ ਜਦੀ ਪੂਰੇ ਹੋਣ ਤੇ ਅੰਮ੍ਰਿਤ ਮਹਾਉత్సਵ ਮਨਾਇਆ ਸੀ ਔਰ ਉਸ ਜਿਹੜਾ 100 ਸਾਲਾ ਜਨਰਾਲਾ ਬਾਗ ਦਾ ਵੀ ਉਸਵ ਬਨਾਇਆ ਗਿਆ ਔਰ ਜਨਰਾਲਾ ਬਾਗ ਦਾ ਵੀ ਸੁੰਦਰੀਕਰਨ ਕਰ ਕੀਤਾ ਗਿਆ ਜਿਹੜੀ ਸ਼ਹੀਦਾ ਦੀ ਤਰਤੀ ਹੈ 15 ਅਗਸਤ ਮੈਂ ਬੇਨਤੀ ਕਰਾਂਗਾ ਸਾਰੇ ਦੇਸ਼ ਵਾਸੀਆਂ ਨੂੰ ਕਿ तुम भूलना जाना उनको कि जाने अपने जीवन कुर्बान करते जरा याद करो कुर्बानी जो शहीद हुए थे उनको उनकी जरा याद करो कुर्बानी कि कुरबानी लोग नेजादी देश की आजादी के लिए तो अपने प्राण नावर करते और जरा सैकड़े साल तो देश गुलाम सी चाहे वो मुगल सी चाहे अंग्रेज सी तो बाद ਅੱਜ ਦੇਸ਼ ਆਜ਼ਾਦ ਹੈ ਔਰ ਦੇਸ਼ ਇਹ ਉਹ ਵਿਸ਼ਵ ਸ਼ਕਤੀ ਬਣਨ ਜਾ ਰਿਹਾ ਹੈ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇਹ ਵਾਅਦਾ ਕੀਤਾ ਜਦੋਂ ਲਗਾਤਾਰ ਤੀਸਰੀ ਵਾਰ ਹੀ ਉਹ ਪ੍ਰਧਾਨ ਮੰਤਰੀ ਬਣੇ ਤਾਂ ਉਹਨਾਂ ਨੇ ਵਾਅਦਾ ਕੀਤਾ ਕਿ ਇਸ ਦੇਸ਼ ਨੂੰ ਆਤਮ ਨਿਰਭਰ ਬਣਾਣਾ ਹੈ ਇਸ ਦੇਸ਼ ਨੂੰ ਆਰਥਿਕ ਤੌਰ ਤੇ ਦੁਨੀਆ ਦੀ ਪਹਿਲੀ ਸ਼ਕਤੀ ਬਣਾਣਾ ਹੈ ਤਾਂ ਅੱਜ ਭਾਰਤੀ ਜਨਤਾ ਪਾਰਟੀ ਜਿਹੜੀ ਰਾਸ਼ਟ੍ਰਪਤੀ ਪਾਰਟੀ ਹੈ ਉਹਦੇ ਵੱਲੋਂ ਇਹ 15 ਅਗਸਤ ਦੇ ਪਲਖੇਜ ਇੱਕ ਕੈਂਡਲ ਮਾਰਚ ਲਾਰਸ ਰੋਡ ਚੌਕ ਤੇ ਨਿਕਾਲਿਆ ਗਿਆ ਹੈ ਸਾਰੇ ਦੇਸ਼ ਵਾਸੀਆਂ ਨੂੰ ਇਸ ਆਜ਼ਾਦੀ ਦੇ ਮਹਾਨ ਉਸਰ ਤੇ ਮੁਬਾਈ ਦੇਣਾ ਮੇਰਾ ਨਾਮ ਸੁਖਦੇਵ ਸਿੰਘ ਹਨੇਰੀਆ ਮੈਂ ਮੰਡਲ ਪ੍ਰਧਾਨ ਨੌਰਥ ਪੰਚਾਇਤਾਂ ਅਸੀਂ ਇਹ 15 ਅਗਸਤ ਦਾ ਜਿਹੜਾ ਦੇ ਨੇ ਝੰਡਾ ਦਿਵਸ ਮਨਾਉਣਾ ਵਾ ਅਸੀਂ ਹਰ ਘਰ ਦੇ ਵਿੱਚ ਤਿਰੰਗਾ ਲਹਿਰਾਉਣਾ ਵਾ ਜਿਹੜਾ ਸਾਡੇ ਦੇਸ਼ ਦੀ ਸਰਕਾਰ ਵੱਲੋਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਆਦੇਸ਼ ਆਇਆ ਕਿ ਹਰ ਘਰ ਤੇ ਤਿਰੰਗਾ ਦੇਸ਼ ਦਾ ਲਹਿਰਾਇਆ ਜਾਵੇ ਇਹ ਬੜੀ ਵੱਡੀ ਗੱਲ ਹੈ ਕਿ ਦੇਸ਼ ਦਾ ਤਿਰੰਗਾ ਜਿਹੜਾ ਹਰ ਘਰ ਤੇ ਲਹਿਰਾਉਣਾ ਹਰ ਘਰ ਤੱਕ ਜਾਗਰਿਤ ਕਰਨਾ ਕਿਉਂਕਿ ਦੇਸ਼ ਦੇ ਝੰਡੇ ਦੀ ਬਲੰਦੀਆਂ ਦੀ ਖਾਤਰ ਅਸੀਂ ਅੱਜ ਦੇ ਸਾਡੇ ਦੇਸ਼ ਦਾ ਨਾਂ ਰੋਸ਼ਨ ਹੈ ਵਰਲਡ ਦੇ ਵਿੱਚ ਸੋ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਵੀ ਤਹਿ ਦਿਲੋਂ ਧੰਨਵਾਦੀਆਂ ਸਾਡੇ ਜਿਹੜੇ ਅੰਮ੍ਰਿਤਸਰ ਦੇ ਨੌਰਥ ਦੇ ਸਾਡੇ ਪ੍ਰਧਾਨ ਸਾਹਿਬ ਪਿੰਟੂ ਭਾਜੀ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ ਜੀ ਜਿਨ੍ਹਾਂ ਨੇ ਇਹ ਪ੍ਰੋਗਰਾਮ ਰਖਾ ਕੇ ਇਹ ਕੀਤਾ ਸਾਰਾ ਤੇ ਅਸੀਂ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦੇ ਲੋਕਾਂ ਨੂੰ ਪਹੁੰਚਾ ਰਹੇ ਤੇ ਲੋਕਾਂ ਦਾ ਕਿੱਦਾਂ ਪਹੁੰਚ ਕਰ ਲੋਕਾਂ ਦਾ ਹੀ ਘਰ-ਘਰ ਝੰਡੇ ਲੈ ਕੇ ਜਾਵਾਂਗੇ ਜੀ ਘਰ-ਘਰ ਝੰਡਾ ਜਿਹੜਾ ਆਪਣੀਆਂ ਮੰਡਲ ਦੇ ਵਿੱਚ ਲਵਾਵਾਂਗੇ ਤੇ ਲੋਕਾਂ ਨੂੰ ਇਹਦੇ ਬਾਰੇ ਜਾਣਕਾਰੀ ਕਰਾਵਾਂਗੇ ਜਿਹੜਾ 15 ਅਗਸਤ ਦਾ ਦੇਨੇ ਆ ਆਜ਼ਾਦੀ ਦਾ ਦੇਨੇ ਆ ਇਹ ਮਨਾਉਣਾ ਸਾਰਿਆਂ ਨੇ ਰਲ ਮਿਲ ਕੇ ਮਨਾਉਣਾ ਵਾ ਤੇ ਆਪਣਾ ਭਾਰ ਮਾਤਾ ਕੀ ਜੈ ਹੋ ਭਾਰ मदा की नमस्कार।, नमस्कार मैं श्रुतिविच महिला मोर्चा प्रेसिडेंट भारतीय जनता पार्टी आज अस कैंडल मार्च कर रहे हैं शहीदा नमन कर रहे हैं जिन्हों की बदौलत असी पंद्रह अगस्त का दिन देखा कि जिन्हों की बदौलत सैनू आजादी मिली सी जिन्ह कारण असी आजाद हिंदुस्तान से सह लिता सड़े का। साढ़े कारण देश में कुर्बान हो गए थे ਤਾਂ ਕਿ ਅਸੀਂ ਆਜ਼ਾਦ ਹੋ ਸਕੀਏ ਹਿੰਦੁਸਤਾਨ ਆਜ਼ਾਦ ਹੋ ਸਕੇ ਉਹਨਾਂ ਨੂੰ ਯਾਦ ਕਰਨ ਲਈ ਅੱਜ ਅਸੀਂ ਅੰਮ੍ਰਿਤਸਰ ਵਾਸੀ ਸਾਰੇ ਉਹਨਾਂ ਨੂੰ ਕੈਂਡਲ ਮਾਰਚ ਕਰਕੇ ਕੈਂਡਲ ਜਲਾ ਕੇ ਉਹਨਾਂ ਨੂੰ ਯਾਦ ਕਰ ਰਹੇ ਹਾਂ ਤੇ ਉਹਨਾਂ ਨੂੰ ਆਪਣੀ ਆਪਣੀ ਸ਼ਰਧਾਂਜਲੀ ਦੇ ਰਹੇ ਹਾਂ ਕਿੱਥੇ ਜਗ੍ਹਾ ਤੇ ਕੱਢਿਆ ਜਾ ਰਿਹਾ ਹੈ ਸਰ ਇਹ ਨੋਬਲਟੀ ਚੌਂਗ ਤੇ ਕੱਢਿਆ ਜਾ ਰਿਹਾ ਹੈ ਚਾਹੇ ਅਸੀਂ ਇੱਥੇ ਹੀ ਖੜੇ ਹੋ ਕੇ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ ਤੇ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਹਾਂ ਲੋਕਾਂ ਨੂੰ ਫੀਲ ਕਰਦਾ ਜੀ ਸਾ ਲੋਕਾਂ ਨੂੰ ਪਿ ਲਈ ਕਰਾਂ ਚਾਹਾਂਗੇ ਕਿ ਜਿਨ੍ਹਾਂ ਨੇ ਸਾਨੂੰ ਇੰਨਾ ਵਧੀਆ ਭਾਰਤ ਦਿੱਤਾ ਸਾਨੂੰ ਸਾਡੇ ਕਾਰਨ ਉਹ ਕੁਰਬਾਨ ਹੋ ਗਏ ਸਾਨੂੰ ਵੀ ਉਹਨਾਂ ਦੇ ਸਖਾਏ ਹੋਏ ਰਸਤੇ ਉਤੇ ਚੱਲਣਾ ਚਾਹੀਦਾ ਹੈ ਔਰ ਭਾਰਤ ਲਈ ਆਪਣੇ ਦੇਸ਼ ਲਈ ਆਪਣੇ ਵਤਨ ਲਈ ਕੁਝ ਕਰਨਾ ਚਾਹੀਦਾ ਹੈ ਜੈ ਹਿੰਦ ਜੈ ਭਾਰਤ